ਹੈਲੋ ਜੀ, welcome ਹੈ ਜੀ ਤੁਹਾਡਾ M.K Boutique ਦੇ ਉੱਪਰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਅੱਜ ਆਪਾਂ ਕੋਈ ਬਹੁਤੀ ਖਾਸ ਵੀਡੀਓ ਨਹੀਂ ਬਣਾਉਂਦੇ, ਸਿਰਫ ਤੁਹਾਨੂੰ ਕਾਣ ਕੱਢਣ ਦਾ ਤਰੀਕਾ ਦੱਸਦੇ ਹਾਂ। ਜੇਕਰ ਤੁਹਾਡੇ ਸੂਟ ਵਿੱਚ ਕਾਣ ਆ, ਜਿਵੇਂ ਤੁਸੀਂ ਸੂਟ ਇਸ ਤਰ੍ਹਾਂ ਕੱਟਿਆ, ਫੋਲਡ ਕੀਤਾ, ਇਸ ਤਰ੍ਹਾਂ ਕੰਨੀ ਵੱਧ ਘੱਟ ਆਉਂਦੀ ਜੀ, ਆਪਾਂ ਊਂ ਕੰਨੀ ਚੋਂ ਕਾਟ ਕੱਢਾਂ ਕਾਣ ਕੱਢਾਂਗੇ ਤਾਂ ਆਪਣੀ ਕਾਣ ਲੋਟ ਨਹੀਂ ਆਉਂਦੀ ਜੀ। ਤੇ ਇਸ ਤਰ੍ਹਾਂ ਤੁਸੀਂ ਫੋਲਡ ਕਰਕੇ ਇਸ ਚੀਜ਼ ਨੂੰ ਮੋਢੇ ਵਾਲੀ ਸਾਈਡ ਤੇ ਲੈ ਆਉਣਾ ਜੀ। ਤੇ ਜੇਕਰ ਤੁਹਾਡਾ ਕਮੀਜ਼ ਉੱਚਾ ਹੁੰਦਾ ਹੈ ਤਾਂ ਤੁਸੀਂ ਨੀਚੇ ਵਾਲੀ ਸਾਈਡ ਤੇ ਕੱਪੜਾ ਥੱਲੇ ਫੋਲਡ ਕਰ ਸਕਦੇ ਆ, ਤੇ ਥੱਲਿਓਂ ਕਾਣ ਆਪਣੀ ਲੋਟ ਨਹੀਂ ਆਉਣੀ, ਤੁਸੀਂ ਉੱਪਰਲੇ ਪਾਸੇ ਇਹਦੇ ਇਸ ਤਰ੍ਹਾਂ ਮੋਢੇ ਵਾਲੀ ਸਾਈਡ ਤੇ ਆਪਾਂ ਇਹ ਕਾਣੋਂ ਕੱਢ ਦਾਂਗੇ। ਵੇਖੋ ਜੀ, ਇਹ ਆਪਣੀਆਂ ਚਾਰੇ ਤਹਿ ਦੇ ਵਿੱਚ ਕਾਣ ਹੈਗੀ ਆ ਜੀ। ਦੇਖੋ, ਇੱਥੋਂ ਟੱਚ ਕਰਕੇ ਇੱਥੋਂ ਤੀਕ ਆਪਣੀ ਸਟਾਰਟ ਹੁੰਦੀ, ਇੱਥੇ ਆਪਾਂ ਨਿਸ਼ਾਨੀ ਲਾ ਕੇ ਰੱਖ ਲਈ ਆ। ਦੇਖੋ ਜੀ, ਇਸ ਤਰ੍ਹਾਂ ਆਪਾਂ ਨਿਸ਼ਾਨੀ ਲਾ ਕੇ ਰੱਖਦੇ, ਇੱਥੋਂ ਆਪਾਂ ਇੱਥੋਂ ਆਪਾਂ ਮੋਢੇ ਦੀ ਕਾਟ ਪਾ ਕੇ ਇਹਨੂੰ ਬਰਾਬਰ ਲੈ ਜਾਂਗੇ। ਆ ਵੀ ਟੱਚ ਕਰਿਆ ਸੀ, ਥੱਲੇ ਸ਼ੋਅ ਹੁੰਦਾ ਜੀ, ਇੱਥੋਂ ਤੱਕ ਆ ਇਹ। ਤੇ ਇਹਦੇ ਨਾਲ ਇਸੇ ਤਰ੍ਹਾਂ ਕਰਕੇ ਤੁਸੀਂ ਨਾ ਇਹ ਚੀਜ਼ ਤਹਿ ਲਾ ਕੇ ਫੋਲਡ ਕਰਕੇ ਤੁਸੀਂ ਇਹ ਚੀਜ਼ ਦੀ ਕਾਣੋ ਜੇ ਕੱਢਣੀ ਹੋਵੇ ਤਾਂ ਤੁਸੀਂ ਮੋਢਿਆਂ ਰਾਹੀਂ ਕੱਢ ਸਕਦੇ ਹੋ। ਉੱਧਰਲੇ ਆਪਣੇ ਹਿੱਸੇ ਫੋਲਡ ਹੋਏ ਵੇ ਆ, ਉਹਨਾਂ ਨੂੰ ਆਪਾਂ ਕੱਟ ਕੇ ਜੇਕਰ ਆਪਣਾ ਕਮੀਜ਼ ਉੱਚਾ ਹੁੰਦਾ ਹੋਊਗਾ ਤਾਂ ਆਪਾਂ ਨੀਚੇ ਵਾਲੀ ਸਾਈਡ ਤੇ ਜਾਂ ਤਾਂ ਕੱਪੜਾ ਫੋਲਡ ਕਰ ਲਾਂਗੇ। ਇਹਦਾ ਚਲੋ ਪੱਛਮ ਦਾ ਸੂਟ ਹੈ ਜੀ, ਕਾਟਨ ਦੇ ਸੂਟਾਂ ਹੀ ਨਾਲ ਮਿਲਦਾ, ਜਾਂ ਆਪਾਂ ਕੱਪੜਾ ਲਾ ਸਕਦੇ ਹਾਂ ਜਾਂ ਆਪਾਂ ਲੈਸ ਵਗੈਰਾ ਲਾ ਕੇ ਆਪਾਂ ਉਹਦੀ ਲੈਂਥ ਵਧਾ ਸਕਦੇ ਹਾਂ। ਇਸ ਤਰ੍ਹਾਂ ਤੁਸੀਂ ਸੂਟ 'ਚ ਕਾਣ ਕੱਢਣੀ ਸਿੱਖ ਸਕਦੇ ਹਾਂ ਜੀ, ਪਤਾ ਕਰ ਸਕਦੇ ਹਾਂ ਨਾ। ਕਈ ਵਾਰ ਆਪਾਂ ਨੂੰ ਛੋਟੀ ਜਿਹੀ ਗੱਲ ਦਾ ਪਤਾ ਨਹੀਂ ਹੁੰਦਾ ਤੇ ਆਪਾਂ ਟੈਨਸ਼ਨ 'ਚ ਜਾਂ ਬੈਠੇ ਹੁੰਦੇ ਵੀ ਆਪਾਂ ਕਿਵੇਂ ਕੱਟੀਏ। ਇਸ ਤਰ੍ਹਾਂ ਬਹੁਤ ਸਾਰੀ ਕਾਣੋ ਆ ਜੀ, ਪਹਿਲਾ ਲੜ ਵੱਡਾ, ਉਦੋਂ ਛੋਟਾ, ਦੂਜੇ ਛੋਟੇ ਆ। ਇਸ ਤਰ੍ਹਾਂ ਤੁਸੀਂ ਆਪਦੀ ਲੈਂਥ ਮਿਣ ਕੇ ਇੱਧਰੋਂ ਕਾਣ ਤੋਂ ਥੱਲੇ ਥੱਲੇ ਲੈਂਥ ਮਿਣਨੀ ਸਟਾਰਟ ਕਰਨੀ ਹੈ। ਉਸ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਮੋਢੇ ਦੀ ਕਾਟ ਪਾਉਂਗੇ ਤਾਂ ਤੁਹਾਡੀ ਕਾਣ ਨਿਕਲ ਜੂ। ਆਪਾਂ ਤੁਹਾਨੂੰ ਇਹ ਥੋੜ੍ਹਾ ਜਿਹਾ ਤੁਹਾਨੂੰ ਕੱਟ ਕੇ ਵੀ ਦਿਖਾ ਦਿੰਨੇ ਆ ਵੀ ਆਪਾਂ ਕਿਸ ਤਰ੍ਹਾਂ ਇਹਦੀ ਕਾਣ ਕੱਢੀ ਆ। ਤੇ ਕਾਣ ਕੱਢਣ ਦਾ ਸੌਖਾ ਤਰੀਕਾ ਇਹੀ ਹੈ ਜੀ। ਮੈਂ ਤਾਂ ਹਮੇਸ਼ਾ ਹੀ ਮੋਢੇ 'ਚ ਕੱਢ ਦਿੰਦੀ ਹੁੰਦੀ ਹਾਂ। ਜੇਕਰ ਆਪਾਂ ਨੂੰ ਲੱਗੇ ਵੀ ਕਮੀਜ਼ ਆਪਣਾ ਉੱਚਾ ਹੁੰਦਾ ਤਾਂ ਆਪਾਂ ਇੱਧਰ ਆਪਾਂ ਪਹਿਲਾਂ ਬਾਹਰਲੀ ਸਾਈਡ ਕੱਟ ਦਾਂਗੇ ਜੀ, ਕਿਉਂਕਿ ਕੱਪੜਾ ਹੋ ਗਿਆ ਚੌੜਾ ਤੇ ਕਟਾਈ ਕਰਨਾ ਔਖਾ ਵਾ। ਲਓ ਜੀ, ਆਪਾਂ ਆਹ ਕੱਟਤਾ ਤੇ ਹੁਣ ਆਪਣੀ ਜਿਹੜੀ ਹੈਗੀ ਆ ਆਹ ਵਾਲੀ ਕਾਟ ਜਿਹੜੀ ਕਾਣੋ ਆ, ਇਹਦੀ ਵੀ ਆਪਾਂ ਇਸ ਤਰ੍ਹਾਂ ਹੀ ਕਟਾਈ ਪਾ ਦਾਂਗੇ। ਤੇ ਇਹ ਆਪਣਾ ਵੇਖੋ ਜੀ, ਚਾਰੇ ਤਹਿ ਇੱਕੋ ਜਿਹੀਆਂ ਆ ਗਈਆਂ। ਇਸ ਤਰ੍ਹਾਂ ਤੁਸੀਂ ਵੀ ਕਾਣ ਕੱਢ ਸਕਦੇ ਆ। ਜੇਕਰ ਤੁਹਾਨੂੰ ਲੱਗੇ ਵੀ ਕਾਣ ਕਿਸੇ ਵੀ ਤਰ੍ਹਾਂ ਦੀ ਹੋਵੇ, ਕਾਣ ਕਿਸੇ ਵੀ ਸੂਟ ਦੇ ਵਿੱਚ ਤੁਸੀਂ ਮੋਢੇ ਤੇ ਲਿਜਾ ਕੇ ਕੱਢ ਸਕਦੇ ਆ, ਘੇਰੇ ਤੇ ਆਪਣੇ ਤੋਂ ਲੋਟ ਨਹੀਂ ਆਉਣੀ ਜੀ। ਬਾਕੀ ਹਨਾ ਆਪੋ ਆਪਣਾ ਹਰ ਇੱਕ ਦਾ ਤਰੀਕਾ ਹੁੰਦਾ, ਜੇਕਰ ਮੈਥੋਂ ਵੀ ਕੋਈ ਵੱਧ ਹਨਾ ਜਾਣਦਾ ਹੋਵੇ ਕਾਣੋ ਕੱਢਣ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ, ਪਰ ਆਪਾਂ ਤੁਹਾਨੂੰ ਸਿੰਪਲ ਤੇ ਸੌਖਾ ਤਰੀਕਾ ਦੱਸਿਆ ਜੀ। ਇਹ ਆਪਣਾ ਹੈਗਾ ਉੱਪਰ ਵਾਲਾ ਹਿੱਸਾ ਤੇ ਹੁਣ ਆਪਾਂ ਇੱਥੇ ਦੂਜੂ ਕਾਟ ਪਾ ਕੇ ਆਪਦਾ ਸੂਟ ਸਟਿਚ ਕਰ ਸਕਦੇ ਹਾਂ। ਆਪਾਂ ਸਿਰਫ ਤੁਹਾਨੂੰ ਕਾਣ ਕੱਢਣ ਦਾ ਸੌਖਾ ਤਰੀਕਾ ਦੱਸਿਆ ਵੀ ਜੇਕਰ ਤੁਹਾਡੇ ਸੂਟ ਦੇ ਵਿੱਚ ਵੀ ਕਾਣ ਹੈ, ਤੁਸੀਂ ਇਸ ਤਰ੍ਹਾਂ ਕੱਟ ਸਕਦੇ ਹਾਂ ਜੀ। ਬਾਕੀ ਸਿੰਪਲ ਸੂਟ ਪਏ, ਪੱਛਮ ਦਾ ਸੂਟ ਜੀ, ਸਿਰਫ ਸੈਂਟਰ ਵਾਲੀਆਂ ਸਿਉਣਾ ਪਲੇਟਾਂ ਪਾ ਕੇ ਤੇ ਸੂਟ ਦੀ ਕਟਾਈ ਕੀਤੀ ਜਾਂਦੀ ਹੈ। ਜੇਕਰ ਆਪਾਂ ਨੂੰ ਉੱਚਾ ਲੱਗੂਗਾ ਤਾਂ ਆਪਾਂ ਇਹਨੂੰ ਸੈਂਟਰ 'ਚ ਇੱਥੋਂ ਕੱਟ ਕੇ ਨੀਚੇ ਜਾਂ ਤਾਂ ਲੈਸ ਵਗੈਰਾ ਲਾ ਦਾਂਗੇ ਜਾਂ ਆਪਾਂ ਕੋਈ ਕੱਪੜਾ ਨੀਚੇ ਲਾ ਕੇ ਇਹਨੂੰ ਫੋਲਡ ਕਰਕੇ ਸੂਟ ਦੀ ਲੈਂਥ ਨੂੰ ਪ੍ਰੋਪਰ ਤਿਆਰ ਕਰ ਸਕਦੇ ਹਾਂ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜੀ, ਜਰੂਰ ਕਮੈਂਟ ਕਰਕੇ ਦੱਸਿਓ ਤੇ ਜੋ ਮੇਰੇ ਚੈਨਲ ਤੇ ਪਹਿਲੀ ਵਾਰ ਆਇਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਤੇ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤਾਂ ਜਰੂਰ ਕਮੈਂਟ ਕਰਕੇ ਦੱਸਿਆ ਕਰੋ। Thank you ਜੀ ਸਾਰਿਆਂ ਦਾ।